ਗੋਇਲ ਸਾਹਿਬ, ਕੋਈ ਘਰੇਲੂ ਨੁਕਤਾ ਵੀ ਦੱਸ ਦਿਓ ਕਿ ਜ- ਜੇ ਇਸ ਚੀਜ਼ ਨੂੰ ਘਰੇ ਕਿਵੇਂ ਹੱਲ ਕੀਤਾ ਜਾ ਸਕਦਾ, ਮੰਨ ਲਓ ਬੰਦੇ ਨੂੰ ਅਲਰਜੀ ਬਹੁਤ ਜ਼ਿਆਦਾ ਹੋ ਗਈ।
ਜਿਨ੍ਹਾਂ ਨੂੰ ਨਾ ਅਲਰਜੀ ਬਹੁਤ ਜ਼ਿਆਦਾ ਹੁੰਦੀ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਕਾਲੀ ਮਿਰਚ, ਇੱਕ ਸੁੰਢ ਤੇ ਇੱਕ ਮਘ ਪਿੱਪਲ, ਇਹ ਤਿੰਨ ਚੀਜ਼ਾਂ ਨੇ।
ਹੂੰ
ਇਹ ਤੁਹਾਡੇ ਨਾ ਆਪਣੇ ਜਿਹੜਾ ਥਰੋਟ ਹੈ, ਥਰੋਟ ਇਨਫੈਕਸ਼ਨ ਜਿੰਨੀ ਵੀ ਹੁੰਦੀ ਹੈ, ਇਹ ਉਹਨੂੰ ਕਵਰ ਕਰਦਾ।
ਜੀ।
ਇਹਦੀ ਇੱਕ ਚੁਟਕੀ ਸਵੇਰੇ ਸ਼ਾਮ ਬੰਦਾ ਲੈਂਦਾ ਰਹੇ। ਤੇ ਦੂਜੀ ਚੀਜ਼ ਉਹਨੂੰ ਚਾਹੀਦੀ ਹੈ ਪੰਚਮ ਹਲਦੀ। ਪੰਜੇ ਹਲਦੀਆਂ ਦਾ ਮਿਸ਼ਰਣ ਹੁੰਦਾ, ਆਪਣੀ ਆ ਰਹੀ ਹੈ ਪੰਚਮ ਹਲਦੀ, ਲੋਕਾਂ ਨੂੰ ਪਤਾ ਹੀ ਆ। ਪਰ ਇੱਕ ਚੀਜ਼ ਧਿਆਨ ਰੱਖੋ ਕਿ ਪੰਚਮ ਹਲਦੀ ਉਹੀ ਲਓ ਜਿਹਦੇ ਤੇ Vaidban ਲਿਖਿਆ ਹੋਇਆ। ਬਾਕੀ ਉਹ ਨਕਲਚੀ ਬਹੁਤ ਬਣਾਉਣ ਲੱਗ ਗਏ ਨੇ, ਜਣਾ ਖਣਾ ਬਣਾਈ ਜਾਂਦਾ, ਪਰ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਤੁਸੀਂ ਦੇਖੋ ਵੀ ਜਦੋਂ ਤੱਕ ਆਪਾਂ ਦਿੱਤੀ ਨਹੀਂ ਸੀ, ਉਦੋਂ ਤੱਕ ਕੋਈ ਪੰਚਮ ਹਲਦੀ ਦਾ ਨਾਂ ਨਹੀਂ ਸੀ ਦੁਨੀਆ 'ਚ। ਹੁਣ ਭਰੇ ਪਏ ਨੇ ਸਾਰੇ ਨੈੱਟ ਕਿ ਪੰਚਮ ਹਲਦੀ ਸਾਡੀ ਲਓ।
ਜੀ।
ਮਤਲਬ ਕਹਿਣ ਦਾ ਕਿ Vaidban ਜ਼ਰੂਰ ਪੜ੍ਹੋ, ਉੱਤੇ ਮੇਰੀ ਫੋਟੋ ਲੱਗੀ ਹੁੰਦੀ ਆ, ਉਹ ਵੀ ਦੇਖ ਲਿਆ ਕਰੋ, ਉਹ ਓਰੀਜਨਲ ਆ, ਬਾਕੀ ਦਾ ਆਪਾਂ ਨੂੰ ਪਤਾ ਨਹੀਂ ਕੀ ਆ। ਤੇ ਪੰਚਮ ਹਲਦੀ ਦੇ ਵਿੱਚ ਕੀ ਪੈਣਾ? ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਜੰਗਲੀ ਹਲਦੀ ਤੇ ਆਪਣੀ ਪੀਲੀ ਹਲਦੀ।
ਹੂੰ
ਔਰ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਮੈਸੇਜ ਵੀ ਦੇਣਾ ਚਾਹੂੰਗਾ ਕਿ ਪੀਲੀ ਹਲਦੀ ਦੀ ਖੇਤੀ ਕਰੋ ਮੈਕਸੀਮਮ, ਜਿੰਨੀ ਹੋ ਸਕਦੀ ਹੈ ਖੇਤੀ ਕਰੋ।
ਹੂੰ।
ਪੀਲੀ ਹਲਦੀ ਦੀ ਜਿਹੜੀ ਗਾਹਕੀ ਹੈ ਉਹ ਬਹੁਤ ਜ਼ਿਆਦਾ।